ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਜਿੱਥੇ ਪੁਲਿਸ ਕਾਰਵਾਈ ਕਰਨ ਦੇ ਵਿੱਚ ਸੁਸਤ ਦਿਖਾਈ ਦਿੰਦੀ ਹੈ ਤੇ ਇੱਕ ਮੋਬਾਈਲ ਵਿਕਰੇਤਾ ਹੀ ਹੁਣ ਬਿਲਕੁਲ ਵਧੀਆ ਕਾਰਵਾਈ ਕਰ ਗਿਆ। ਕੀ ਮਾਮਲਾ, ਤੁਹਾਨੂੰ ਪੂਰਾ ਮਾਮਲਾ ਦੱਸਦੇ ਹਾਂ। ਜ਼ੀਰਕਪੁਰ ਦੇ ਇੱਕ ਮੋਬਾਈਲ ਦੀ ਦੁਕਾਨ ਤੇ ਤਕਰੀਬਨ ਲੱਖਾਂ ਰੁਪਏ ਦੇ ਮੋਬਾਈਲ ਅਤੇ ਲੱਖਾਂ ਰੁਪਏ ਦੀ ਨਕਦੀ ਚੋਰੀ ਹੋ ਗਈ। ਉਸਨੇ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ, ਪਰ ਜਦੋਂ CCTV camera ਦੇਖਿਆ ਤਾਂ ਉਸ ਦੇ ਵਿੱਚ ਇੱਕ ਵਿਅਕਤੀ ਦਾ ਚਿਹਰਾ ਕੈਦ ਹੋ ਗਿਆ ਅਤੇ ਕੁਝ ਦੋਸਤਾਂ ਨੇ ਨਾਲ ਮਿਲ ਕੇ ਪਲਾਨ ਬਣਾਇਆ ਕਿ ਇਸ ਵਿਅਕਤੀ ਨੂੰ ਲੱਭਿਆ ਜਾਵੇ ਅਤੇ ਝੁੱਗੀਆਂ ਦੇ ਵਿੱਚ ਇਹ ਵਿਅਕਤੀ ਰਹਿੰਦਾ ਸੀ ਤੇ ਮੌਕੇ ਤੇ ਨੌਜਵਾਨ ਝੁੱਗੀਆਂ ਦੇ ਵਿੱਚ ਹੀ ਪੁੱਜ ਗਏ ਅਤੇ ਕੋਨਾ-ਕੋਨਾ ਖੰਗਾਲ ਦਿੱਤਾ ਅਤੇ ਕੋਨਾ-ਕੋਨਾ ਖੰਗਾਲਣ ਤੋਂ ਬਾਅਦ ਤਕਰੀਬਨ ਉੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਮੋਬਾਈਲ ਵੀ ਬਰਾਮਦ ਹੋ ਗਏ। ਮੌਕੇ ਤੇ ਪੁਲਿਸ ਨੂੰ ਵੀ ਸੱਦ ਲਿੱਤਾ ਗਿਆ। ਤੁਹਾਨੂੰ ਪੂਰੀ ਵੀਡੀਓ ਵਿਖਾਉਂਦੇ ਆ ਕਿਸ ਤਰ੍ਹਾਂ ਨੌਜਵਾਨ ਝੁੱਗੀਆਂ ਦੇ ਵਿੱਚ ਵੜ ਗਏ ਅਤੇ ਕਿਸ ਤਰ੍ਹਾਂ ਉਹਨਾਂ ਨੇ ਤਲਾਸ਼ੀ ਲਿੱਤੀ ਅਤੇ ਉਹਨਾਂ ਦੇ ਚੋਰੀ ਹੋਏ ਮੋਬਾਈਲ ਉੱਥੋਂ ਲੱਭ ਗਏ, ਜੋ ਕਿ ਕੂੜੇ ਦੇ ਵਿੱਚ ਲੁਕੋਏ ਹੋਏ ਸੀ। ਤੇ ਤੁਹਾਨੂੰ ਪੂਰੀ ਵੀਡੀਓ ਵਿਖਾਉਂਦੇ ਆ, ਜਿੱਥੇ ਪੁਲਿਸ ਸੁਸਤ ਦਿਖਾਈ ਦੇ ਰਹੀ ਹੈ, ਉੱਥੇ ਹੀ ਹੁਣ ਦੁਕਾਨਦਾਰ ਵੀ ਚੁਸਤ ਹੋ ਚੁੱਕੇ ਨੇ।
क्या चकना यहाँ से हटाओ पहले फोटो, यहाँ पे वीडियो बनेगी।
ਵੀਡੀਓ ਬਣਾ ਉਰੇ ਗੇਰ ਦਾ ਵੀਡੀਓ ਬਣਾ।
ਤੇ ਉਹ ਤਾਂ ਪੁੱਛ ਲਿਆ ਨਾ, ਦੇ ਦੇ ਉਹਨੇ ਆਪਣੇ।
ਸਾਰੇ ਬੰਦੇ ਨਾ ਆਓ ਭਾਜੀ, ਬਾ ਵੀਡੀਓ ਬਣ ਰਹੀ ਹੈ, ਤੁਸੀਂ ਆ ਜਾਓ ਭਾਜੀ ਆਣਾ।
ਦੇਖ ਮੈਨੂੰ ਇੱਕ ਇੱਕ ਫੋਨ ਬੰਦਿਆਂ ਵਾਂਗੂ ਦੇ ਪਿਆ।
ਨਿਕਾਲ ਲਓ।
ਕੱਢੋ ਸਮਾਨ, ਕੱਢੋ ਸਾਰਾ।
ਭਾਜੀ, ਆਹ ਫੋਨ ਵੀ ਪਕੜ ਲਓ।
ਲਿਆਓ ਲਿਆਓ ਸਾਰਾ।
ਉਹ ਭਾਈ 100 ਪਲੱਸ ਫੋਨ ਆਹੀ ਤਾਂ ਲਿਆਓ।
ਸਾਰਾ ਸਮਾਨ ਨਿਕਾਲ ਦਿਓ ਜੋ ਵੀ ਹੈ। ਫੋਨ ਤੋਂ ਨੀਚੇ ਖਿਲਾਰ ਦਿਆ ਯਾਰ।
ਓ ਯਾਰ ਇਸ ਮਾਂ ਯਾਰ ਫੋਨ।
ਇੱਕ ਮਿੰਟ, ਹਟਿਓ ਹਟਿਓ ਹਟਿਓ।
ਮਿਲ ਗਏ ਪੂਰਾ, ਬਰਾਮਦ ਹੋ ਗਏ ਹੁਣ ਤਾਂ।
ਉਹ ਤੇਰੀ ਨਾ ਸੀਲ ਪੈਕ।
ਬਾਈ ਸੀਲ ਪੈਕ, ਆਪਾਂ ਸਵੇਰੀ ਦੁਕਾਨ 'ਤੇ ਜਾ ਕੇ ਦੇਖੇ 100 ਪਲੱਸ ਫੋਨ ਹੈ।
ਸੀਲ ਪੈਕ ਮਾਲ ਹੈ ਬਾਈ ਜੀ, ਸੀਲ ਪੈਕ।
ਓਏ ਮਗਰ ਥੱਲੇ ਹੀ ਮਗਰ, ਤੂੰ ਥੱਲੇ ਹੀ ਮਗਰ, ਫੋਨ ਨਹੀਂ ਬਾਹਰ ਜਾਣਾ ਚਾਹੀਦਾ ਤੂੰ ਯਾਰ।
ਬਰਾਮਦ ਹੋਏ ਆ ਜੀ ਸਾਰੇ।
ਕੋਈ ਨਹੀਂ, ਮਿਲ ਗਿਆ, ਪਰ 3 ਲੱਖ ਕੈਸ਼ ਮਿਲਣਾ ਰਹਿ ਗਿਆ ਹਮਾਰਾ ਆਪਣਾ।
ਕੋਈ ਨਹੀਂ ਬਾਈ, ਸਭ ਮਿਲੂਗਾ।
ਮੈਂ ਉਰੀ ਕਾ ਪਿੰਡ ਗਈ ਐ।
ਦਿਆਲਪੁਰੇ ਗਈ ਹੈ।
ਮੈਂ ਤੇ ਯਾਰ ਵੀਰ ਕੀ ਦੁਕਾਨ 'ਤੇ ਕੰਮ ਕਰਾਂ ਮੈਂ, ਨੀਚੇ ਵਾਲੀ ਹਾਰਡਵੇਅਰ ਵਾਲੀ ਵਾ।
ਅੱਛਾ।
ਲਵਾਂ ਵੀਰ ਕੀ।
ਹੱਦ ਹੈ। ਆਈ ਗਈ ਕਾ ਕਿਆ ਸਾਲੇ ਕਰ ਦੇਣਾ ਵਾ।
ਪਰਚਾ ਪਵਾਉਣਾ ਹੈਗੀ ਜੋ ਦੇਵਰ ਹੈਗਾ ਰੀ ਕਾ ਵਿੱਚ ਗੇਰ ਆਈਐਮਏ ਨੰਬਰ ਮੈਚ ਕਰਨੇ ਸਾਰੇ ਦੇ ਵੀ। ਵਿੱਚ ਹੈ ਵਿੱਚ।
ਭਾਜੀ, ਆਪਾਂ ਸਵੇਰ ਦੇ ਗੱਲ ਹੀ ਕਰ ਰਹੇ ਸੀ ਕਿ ਕਬਾੜ ਚ ਆਉਣਾ ਸਾਰਾ ਉੱਥੇ ਹੀ ਹੈ।
ਭਾਈ ਐ ਨਾ ਸਵੇਰ ਕੇ ਤਿੰਨ ਜਗ੍ਹਾ ਲੱਭ, ਮੈਂ ਸਵੇਰ ਦਾ ਪਰੇਸ਼ਾਨ ਹੋਇਆ ਪਿਆ।
ਸਵੇਰ ਤੇ ਆ ਬਾਈ ਹੁਣੀ ਗਰਮੀ ਗਰਮੀ, ਮੈਂ ਤਾਂ ਯਾਰ ਨਾਲੇ ਗਾਹਕਾਂ ਤੁਹਾਡੇ ਕਾਰਡ ਲਵਾਉਣ ਆਇਆ ਸੀ ਮੈਂ ਪਰਸੋਂ। ਮੈਂ ਸਮਾਨ ਦੇਖਿਆ ਯਾਰ।
ਪਕੜ ਬਾਈ, ਪਕੜ ਪਕੜ ਵੀਰੇ, ਪਕੜ ਡੱਬਾ।
ਭਾਜੀ ਜਲਦੀ।
ਹੈਲੋ, ਓ ਛੋਟੂ, ਪਿੱਛੇ ਚੱਲ।
ਪਿੱਛੇ ਚਲੋ।
ਸਾਰੇ ਉਧਰ।
ਚਲੋ ਪਿੱਛੇ।
ਡੰਡਾ ਫੇਰ ਦੂੰਗਾ ਮੈਂ।
ओ तुम क्या कर रहे हो यार यहाँ पे? चोर हो।
ਉਹ ਉੱਧਰ ਖੜਿਆ ਆਪਣਾ ਬੰਦਾ ਵਿਵੇਕ, ਉਰੀ ਰਹੀ, ਜਾਣਾ ਨਹੀਂ ਹੈ ਉਰੇ।
उरी नहीं ब्रो, जौन सी उसकी भरजाई है उसको रखना।
ਕਰਿਆ ਵਾ ਪੁਲਿਸ ਨੂੰ ਫੋਨ, ਗੱਲ ਸੁਣ ਲੈ। ਹੈਲੋ।
ਲੇਡੀਜ਼ ਨੂੰ ਬੁਲਾ ਕੇ।
हेलो हेलो, वो उठा, सामने पड़ा दे।
घर ही उठाया। वो बड़ा वीवो वाला।
हाँ, ये वो साथ उसके चार डब्बे और हैं।
ਉਹ ਪੜੇ ਔਰ।
वो पड़े हैं।
भाई, अपने बंदे पीछे लगा रखो इसके।
ਆਪਣੇ ਬੰਦੇ ਆਓ ਬਈ ਇੱਧਰ।
कैश नहीं मिला, कैश नहीं मिला ਹਲੇ।
ਲੱਖ ਰੁਪਿਆ ਮੈਂ ਨਹੀਂ ਪਰਚਾ ਦਊਂਗਾ, ਸਾਰੇ ਨਿਆਣੇ ਵੀ ਚੱਕੇ ਜਾਊਂਗੇ। ਓਏ ਰਹਿਣ ਦੋ ਉਸਕੋ, ਕਿਉਂ ਕਹਿ ਰਿਹਾ? ਕੈਸ਼। ਓਏ ਚੁੱਪ ਕਰ, ਉਹ ਤੇਰੀ ਮੰਮੀ ਲਗਾ।
ਓਏ ਚੁੱਪ ਕਰ।
ओए, गाली कौन निकालते हो यार? अपने घर के तो खड़े हैं यहाँ पे।
ਤੁਸੀਂ ਆਪਸ ਵਿੱਚ ਹੀ ਲੜੀ ਜਾ ਰਹੇ ਹੋ। ਤੇਰਾ ਮਾਲ ਬਰਾਮਦ ਹੋ ਗਿਆ ਨਾ, ਇੰਨਾ ਸ਼ੁਕਰ ਮਨਾ, ਨਹੀਂ 70 ਲੱਖ ਨੂੰ ਹੱਥ ਲਾਈ ਬੈਠੇ।
ਤੈਂ ਨਾਲੇ ਉਹਨੂੰ ਕੀ ਲੈਣਾ?
ਫਿਰ ਇੱਕ ਤਾਂ ਯਾਰ ਤੇਰੀ ਹੈਲਪ ਕਰ ਰਹੇ ਆ ਪਿੰਡ ਵਾਲੇ, ਉੱਪਰ ਤੇ ਤੁਸੀਂ ਗਾਹ ਪਾ ਰਹੇ ਆ।
ਓ ਯਾਰ, ਉਹੀ ਆ ਤਾਂ।
ਮੇਰੀ ਬਾਤ ਸੁਣ ਲੈ।
ਕੇ ਤੋਂ।